ਸੀ ਸ਼੍ਰੀ ਮੁਕਤਸਰ ਸਾਹਿਬ ਮੇਲਾ ਮਾਘੀ ਵੇਖਣ ਵਾਸਤੇ। ਸੋ ਮੈਂ ਲਾਈਵ ਹੋਇਆ, ਇਹਦਾ ਕਾਰਨ ਵੇਖਿਆ ਜਾਵੇ ਤਾਂ ਕਾਫੀ ਵੱਡਾ ਵੀ ਹੈ। ਔਰ ਮੈਂ ਅੰਦਰ ਤਾਂ ਅਸੀਂ ਗੇੜਾ ਕੱਢ ਆਏ, ਵੇਖ ਆਏ ਅੰਦਰ ਜੋ ਵੀ ਦ੍ਰਿਸ਼ ਸੀਗਾ ਮੇਲੇ ਦਾ, ਬਹੁਤ ਸੋਹਣਾ। ਔਰ ਜਿਹੜੀ ਸਮੱਸਿਆ ਆਈ, ਜਿਸ ਕਰਕੇ ਮੈਂ ਲਾਈਵ ਹੋਇਆ, ਉਹ ਇਹ ਆ ਕਿ ਮੇਲਾ ਗਰਾਊਂਡ ਜਿੱਥੇ ਮੇਲਾ ਲੱਗਿਆ, ਇੱਥੇ ਬਾਥਰੂਮ ਦੀ ਕੋਈ ਸੁਵਿਧਾ ਹੈ ਨਹੀਂ। ਬਾਥਰੂਮ ਪੂਰਾ, ਅਸੀਂ ਅੰਦਰ ਵੀ ਮੇਲਾ ਘੁੰਮਿਆ ਤੇ ਅੰਦਰ ਵੀ ਸਾਨੂੰ ਕਿਤੇ ਲਿਖਿਆ ਨਹੀਂ ਦਿਖਿਆ ਕਿ ਬਾਥਰੂਮ ਇਸ ਤਰਫ ਹਨ ਜਾਂ ਕੁਛ ਵੀ। ਸੋ ਕੁੱਲ ਮਿਲਾ ਕੇ ਜਿੰਨਾ ਇਹ ਮੇਲਾ ਮਸ਼ਹੂਰ ਆ, ਜਿੰਨੀ ਇਹਦੀ ਮਹੱਤਤਾ ਔਰ ਇਹਦਾ ਜੋ ਵੀ ਪ੍ਰਬੰਧ ਆ, ਜਿੰਨਾ ਸੋਹਣਾ, ਔਰ ਆਈ ਹੋਈ ਸੰਗਤ ਨਾਲ ਅਸੀਂ ਗੱਲਬਾਤ ਵੀ ਕੀਤੀ ਸੀ, ਉਹ ਮੈਂ ਅੱਡ ਇੱਕ ਵੀਡੀਓ ਸ਼ੂਟ ਕੀਤੀ ਹੈ। ਸੋ ਮੈਂ ਉਹਨੂੰ ਅਪਲੋਡ ਕਰੂੰਗਾ, ਕਿਉਂਕਿ ਉੱਥੇ ਥੋੜ੍ਹੀ ਨੈਟਵਰਕ ਦਾ ਇਸ਼ੂ ਹੋ ਗਿਆ ਸੀਗਾ ਤੇ ਇਸ ਕਰਕੇ ਮੈਂ ਉਹ ਸਿੱਧਾ ਲਾਈਵ ਨਹੀਂ ਹੋ ਪਾਇਆ। ਔਰ ਹੁਣ ਮੇਰੇ ਕੋਲ ਨੈਟਵਰਕ ਸੀ ਤਾਂ ਮੈਂ ਲਾਈਵ ਹੋਇਆ ਔਰ ਆਪ ਸਭ ਨੂੰ ਧਿਆਨ ਦੇ ਵਿੱਚ ਦਵਾ ਰਿਹਾ ਕਿ ਜੇ ਕੋਈ ਇਸ ਮਸਲੇ ਦਾ ਹੱਲ ਕਰ ਸਕਦਾ ਹੈ ਤਾਂ, ਜਾਂ ਕੋਈ ਇਹਦਾ ਕੋਈ ਹੱਲ ਹੈ ਤਾਂ ਕਿਸੇ ਕੋਲੇ, ਤਾਂ ਜ਼ਰੂਰ ਇਸ ਗੱਲ ਤੇ ਗੌਰ ਕੀਤਾ ਜਾਵੇ ਵੀ ਜਿਹੜਾ ਇਹ ਮੇਲਾ ਵੇਖਣ ਆਈਆਂ ਸੰਗਤਾਂ ਵਾਸਤੇ ਮੇਲਾ ਗਰਾਊਂਡ ਦੇ ਵਿੱਚ ਬਾਥਰੂਮ ਦਾ ਕੋਈ ਪ੍ਰਬੰਧ ਨਹੀਂ ਹੈਗਾ। ਇੱਕ ਜਿਹੜਾ ਮੋਬਾਈਲ ਬਾਥਰੂਮ ਜਿਹਨੂੰ ਕਹਿ ਦਿੰਦੇ ਆ, ਉਹ ਜ਼ਰੂਰ ਅਸੀਂ ਖੜ੍ਹਾ ਵੇਖਿਆ, ਸਾਹਮਣੇ ਤੁਹਾਨੂੰ ਦਿਖ ਵੀ ਰਿਹਾ ਹੋਣਾ। ਔਰ ਮੈਂ ਇਹ ਜਿਹੜਾ ਮੋਬਾਈਲ ਬਾਥਰੂਮ ਆ, ਇਹਦੀ ਵੀ ਵੀਡੀਓ ਸ਼ੂਟ ਕਰਕੇ ਆਇਆ ਅੰਦਰ ਜਾ ਕੇ, ਔਰ ਬਹੁਤ ਹੀ ਮਾੜਾ ਹਾਲ, ਬਹੁਤ ਹੀ ਗੰਦਗੀ ਉੱਥੇ। ਹੋਰ ਇਸ ਤੋਂ ਇਲਾਵਾ ਕੋਈ ਬਾਥਰੂਮ, ਮੋਬਾਈਲ ਬਾਥਰੂਮ ਵੀ ਇੱਕ ਇਹੀ ਹੈ, ਹੋਰ ਹੈ ਨਹੀਂ। ਸੋ ਮੈਂ ਅਪਲੋਡ ਕਰੂੰਗਾ ਵੀਡੀਓ ਉਹ, ਜਿਹਦੇ 'ਚ ਅਸੀਂ ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈ ਤੇ ਤੁਹਾਨੂੰ ਉਹ ਦ੍ਰਿਸ਼ ਵੀ ਵਿਖਾਇਆ, ਓਪਨ ਕੰਧ ਦੇ ਨਾਲ ਜਿਹੜਾ ਬਾਥਰੂਮ ਕਰਕੇ ਆਉਣਾ ਪੈਂਦਾ ਸੰਗਤਾਂ ਨੂੰ, ਔਰ ਜਿਹੜਾ ਇੱਥੇ ਕੋਈ ਬਾਥਰੂਮ ਦਾ ਪ੍ਰਬੰਧ ਨਹੀਂ ਹੈਗਾ। ਔਰ ਜੇ ਤੁਹਾਡੇ ਵੀ ਧਿਆਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲਬਾਤ ਜਾਂ ਮੁਸ਼ਕਲ ਜਿਹੜੀ ਤੁਹਾਨੂੰ ਆਈ, ਤੁਸੀਂ ਜ਼ਰੂਰ ਸਾਂਝੀ ਕਰਿਓ ਸਾਡੇ ਨਾਲ। ਔਰ ਦੂਜੀ ਮੇਰੀ ਬੇਨਤੀ ਇਹ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜਿਹੜੇ ਮੇਲਾ ਪ੍ਰਬੰਧਕ ਆ ਉਹਨਾਂ ਦੇ ਕੋਲੇ ਆਪਣਾ ਜ਼ਰੂਰ ਸੁਨੇਹਾ ਪਹੁੰਚੇ ਤੇ ਆਉਣ ਵਾਲੇ ਸਾਲ ਜਿਹੜਾ ਇਸ ਤੇ ਗੌਰ ਕੀਤੀ ਜਾਵੇ, ਕਿਉਂਕਿ ਦੇਖੋ, ਸ਼੍ਰੀ ਮੁਕਤਸਰ ਸਾਹਿਬ ਦਾ ਮੇਲਾ ਮਾਘੀ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਇੱਥੇ। ਆਹ ਮੈਂ ਉਹ ਪੋਸਟਰ ਜਿਹੜਾ ਲੱਗਿਆ ਇੱਥੇ ਇੱਕ ਸੰਪਰਕ ਨੰਬਰ ਦਾ, ਇਹਦੀ ਵੀ ਮੈਂ ਅਲੱਗ ਤੋਂ ਦੂਜੀ ਵੀਡੀਓ ਜਿਹੜੀ ਅਪਲੋਡ ਕੀਤੀ, ਫੋਟੋ ਪਾਵਾਂਗੇ ਜ਼ਰੂਰ। ਪਰ ਕੁੱਲ ਮਿਲਾ ਕੇ ਮੇਲਾ ਬਹੁਤ ਸੋਹਣਾ, ਬਹੁਤ ਅੱਛਾ, ਸੋਹਣੀਆਂ ਚੀਜ਼ਾਂ ਆਈਆਂ ਮੇਲੇ ਤੇ ਵੇਖਣ ਲਾਇਕ। ਔਰ ਜਿਹੜੀ ਇੱਕੋ ਸਮੱਸਿਆ ਮੈਨੂੰ ਲੱਗੀ, ਉਹ ਇਹੀ ਸੀ, ਸੋ ਮੈਂ ਤੁਹਾਡੇ ਨਾਲ ਸਾਂਝੀ ਕੀਤੀ। ਔਰ ਮੈਂ ਜਿਹੜੀ ਦੂਜੀ ਵੀਡੀਓ ਸ਼ੂਟ ਕੀਤੀ ਹੈ, ਉਹ ਵੀ ਜਲਦੀ ਅਪਲੋਡ ਕਰੂੰਗਾ। ਔਰ ਉੱਥੇ ਆਪਾਂ ਸਾਰਾ ਗਹਿਰਾਈ ਨਾਲ ਉਹ ਵਿਸ਼ੇ ਨੂੰ ਵਿਖਾਇਆ ਵੀ ਕਿੱਥੇ ਲੋਕੀ ਓਪਨਲੀ ਬਾਥਰੂਮ ਕਰ ਰਹੇ ਆ, ਕਿੰਨੀ ਗੰਦਗੀ ਹੈ, ਔਰ ਗੱਲਬਾਤ ਵੀ ਕੀਤੀ ਆਪਾਂ ਲੋਕਾਂ ਨਾਲ। ਧੰਨਵਾਦ ਜੀ।
3:23 ਹੋ ਗਏ।